ਸਰਦਾਰ ਹਮੀਰ ਸਿੰਘ ਜੀ, ਪਹਿਲਾਂ ਤਾਂ ਇਹ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਚਰਚਾ ਛਿੜੀ ਰਹੀ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਚਲੀ ਗਈ ਜੀ, ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਜਾ ਰਿਹਾ ਜੀ, ਬਸ ਕੱਲ੍ਹ ਜਾਂ ਪਰਸੋਂ ਨੂੰ ਆ ਜਾਣਾ ਜੀ, 23 ਤਰੀਕ ਨੂੰ ਨਹੀਂ ਵਧੂਗੀ ਜੀ ਉਹਨਾਂ ਦੀ, ਇਸ ਲਈ ਇਹ ਪ੍ਰਕਿਰਿਆ ਸ਼ੁਰੂ ਹੋ ਗਈ ਆ। ਪਰ ਸ਼ਾਮ ਢਲਦਿਆਂ ਢਲਦਿਆਂ ਤੱਕ ਇਹ ਚਰਚਾ ਵੀ ਜ਼ੋਰ ਫੜਨ ਲੱਗੀ ਕਿ ਨਹੀਂ ਜੀ, ਅੰਮ੍ਰਿਤਪਾਲ ਸਿੰਘ ਦੀ ਤਾਂ NSA ਵਧਾਈ ਜਾ ਰਹੀ ਆ। 9 ਸਾਥੀ ਉਹਨਾਂ ਦੇ ਪੰਜਾਬ ਲਿਆਂਦੇ ਜਾ ਚੁੱਕੇ ਨੇ, ਉਹ ਇੱਥੋਂ ਵੱਖੋ-ਵੱਖ ਕੇਸਾਂ ਦੇ ਹਵਾਲੇ ਨਾਲ ਵਿਚਾਰਾਧੀਨ ਨੇ, ਸੁਣਵਾਈ ਅਧੀਨ ਨੇ, ਅੱਜ ਨਹੀਂ ਤਾਂ ਕੱਲ੍ਹ ਉਹ ਜ਼ਮਾਨਤ ਹੋ ਜਾਣੀ ਆ ਸਾਰਿਆਂ ਦੀ। ਪਰ ਇੱਕ ਵਾਰ ਇਹ ਲੱਗ ਰਿਹਾ ਸੀ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਵੀ ਬਾਹਰ ਆ ਕੇ ਜੀ ਲਓ ਜੀ ਹੁਣ ਆਪਣੀ ਰਾਜਨੀਤਿਕ ਸਰਗਰਮੀ ਵਧਾ ਦੇਣਗੇ ਵਾਰਸ ਪੰਜਾਬ ਦੀ। ਪਹਿਲਾਂ ਤਾਂ ਇਹ ਜਾਣਕਾਰੀ ਦੱਸਿਓ ਕਿ ਕੀ ਵਧਾਇਆ ਗਿਆ ਉਹਨਾਂ ਦਾ NSA, ਜਾਂ ਵਧਾਉਣ ਜਾ ਰਹੀ ਹੈ ਸਰਕਾਰ, ਜਾਂ ਮੁਕਾਉਣ ਜਾ ਰਹੀ ਹੈ, ਉਹਨਾਂ ਨੂੰ ਲਿਆਉਣ ਜਾ ਰਹੀ ਹੈ। ਤੇ ਫਿਰ ਉਹ ਤੋਂ ਬਾਅਦ ਆਪਾਂ ਇਸ ਗੱਲ ਤੇ ਵੀ ਜਾਵਾਂਗੇ ਕਿ ਉਹਨਾਂ ਦੀ ਪੰਜਾਬ ਦੇ ਵਿੱਚ ਵਾਰਸ ਪੰਜਾਬ ਦੇ ਹਵਾਲੇ ਨਾਲ ਸਿਆਸੀ ਅਸਰ ਕੀ ਪੈਂਦਾ।
ਬਿਲਕੁਲ, ਜਿਹੜੀਆਂ ਖਬਰਾਂ ਤਾਂ ਸਵੇਰ ਤੋਂ ਚੱਲਦੀਆਂ ਸੀ ਉਹਨਾਂ ਦੇ ਸ਼ਾਇਦ ਪਰਿਵਾਰਕ ਸੂਤਰਾਂ ਨਾਲ ਚੱਲ ਰਹੀਆਂ ਸੀ ਕਿ ਉਹ ਕਹਿ ਰਹੇ ਸੀ ਕਿ ਪੁਲਿਸ ਚਲੀ ਗਈ ਹੈ ਉੱਥੇ, ਅੱਜ ਦੁਪਹਿਰ ਤੱਕ ਪਹੁੰਚ ਜਾਣੀ ਹੈ ਤੇ ਉੱਥੇ ਕਾਗਜ਼ੀ ਕਾਰਵਾਈ ਪੂਰੀ ਕਰਕੇ ਵਾਪਸ ਲੈ ਆਉਣੀ ਹੈ। ਪਰ ਇਸੇ ਦੌਰਾਨ ਜਿਹੜੀ ਸੂਚਨਾ ਲਗਭਗ ਕਨਫਰਮ ਹੋਈ ਹੈ ਇਸ ਲੈਵਲ ਤੇ ਕਹਿ ਸਕਦੇ ਹਾਂ ਸਰਕਾਰੀ ਸਾਈਡ ਤੋਂ, ਮਤਲਬ ਪੁਲਿਸ ਲੈਵਲ ਦੇ ਉੱਤੇ, ਤੇ ਡਿਪਟੀ ਕਮਿਸ਼ਨਰ ਬਠਿੰਡਾ ਤੋਂ ਜਿਹੜੀ ਰਿਪੋਰਟ ਆਈ ਹੈ ਤੇ ਉਹਦੇ ਤੇ ਹੋਮ ਜਿਹੜੇ ਸਾਡਾ ਗ੍ਰਹਿ ਵਿਭਾਗ ਹੈ ਪੂਰੀ ਤਰ੍ਹਾਂ ਮੰਥਨ ਕਰੇ। ਗ੍ਰਹਿ ਵਿਭਾਗ ਕੀ ਚੀਫ ਮਿਨਿਸਟਰ, ਗ੍ਰਹਿ ਮੰਤਰੀ ਵੀ ਨੇ ਤੇ ਨਾਲ ਨਾਲ ਬਾਕੀ ਦੇ ਲੋਕ। ਡਿਸੀਜਨ ਇਹ ਹੋ ਗਿਆ ਕਿ ਉਹਨਾਂ ਦਾ ਲਈ 1 ਸਾਲ ਹੋਰ ਐਕਸਟੈਂਡ ਹੋਣ ਜਾ ਰਿਹਾ। ਇਹਦਾ ਅਫੀਸ਼ੀਅਲ ਆਰਡਰ ਸ਼ਾਇਦ 22 ਤਰੀਕ ਤੋਂ ਆਵੇ, ਕਿਉਂਕਿ ਨਾਰਮਲੀ ਇਹ ਹੁੰਦਾ ਕਿ ਜਦੋਂ ਪੂਰਾ ਹੋ ਜਾਂਦਾ ਕੰਟੀਨਿਊਟੀ ਚ ਆਰਡਰ ਉਦੋਂ ਹੀ ਕੱਢਿਆ ਜਾਂਦਾ। ਪਰ ਕਿਹਾ ਜਾ ਰਿਹਾ ਕਿ ਉਹ ਜਿਹੜਾ ਪ੍ਰੋਸੈਸ ਹੈ ਲਗਭਗ ਪੂਰਾ ਹੋ ਚੁੱਕਾ ਹੈ ਕਿ ਨਹੀਂ ਉਹ ਵਧਾਉਣਾ, ਉਹਨਾਂ ਨੂੰ ਇਕੱਲਿਆਂ ਨੂੰ ਨਹੀਂ ਲਿਆਂਦਾ ਜਾਣਾ। ਜਦੋਂ ਇਹ ਗੱਲ ਵੀ ਕੀਤੀ ਜਾਂਦੀ ਹੈ ਤੇ ਇਹ ਲੌਜਿਕ ਵੀ ਇੱਕ ਹੁੰਦਾ ਕਿ ਬਾਕੀ 9 ਨੂੰ ਲੈ ਆਏ ਹੋ, ਉਹੋ ਜਿਹੀ ਕੇਸ ਸੀ ਤੇ ਇੱਕ ਬੰਦੇ ਦੇ ਕਿਵੇਂ ਵਧਾਇਆ ਜਾਂ ਕੀ ਗੱਲ ਹੈ। ਤਾਂ ਉਹ ਸਾਰੀ ਇਬਾਰਤ ਜਿਹੜੀ ਇਹੋ ਜਿਹੀ ਹੈ ਉਹਦੇ ਚੋਂ ਇਹ ਕਹਿੰਦੇ ਨੇ ਹਮੇਸ਼ਾ ਹੀ ਨਾ ਕਿ ਇਸ ਬੰਦੇ ਦਾ ਖਾਸ ਰੋਲ ਹੋਏਗਾ, ਮੋਹਰੀ ਰੋਲ ਕਿਵੇਂ ਹੋਏਗਾ, ਕੀ ਕੰਪਲੀਕੇਸ਼ਨ ਜਾਣਗੀਆਂ ਜੇ ਬਾਹਰ ਆਉਂਦਾ ਜਾਂ ਬਾਕੀ ਦੇ ਕੇਸਾਂ ਦੇ ਵਿੱਚ ਉਹ ਹਟਾ ਦਿੱਤਾ ਜਾਂਦਾ ਹੈ। ਇਹ ਪੋਲੀਟੀਕਲ ਡਿਟੈਂਸ਼ਨ ਹੈ, ਰੋਲ ਪੋਲੀਟੀਕਲ ਫੈਸਲਾ ਹੁੰਦਾ ਹੈ ਜਿਹੜਾ NSA ਹੈ। ਇਹ ਕੋਈ ਅਪਰਾਧਕ ਮਾਮਲਾ ਨਹੀਂ ਹੁੰਦਾ, ਇਹਦੇ ਤੇ ਕੋਈ ਟਰਾਇਲ ਉਸ ਲੈਵਲ ਤੇ ਨਹੀਂ ਚੱਲਦਾ, ਕੋਈ ਗੱਲ ਨਹੀਂ ਹੁੰਦੀ। ਇਹ ਤਾਂ ਸਰਕਾਰ ਇਤਿਹਾਤਨ ਮਤਲਬ ਕਿਸੇ ਨੂੰ ਫੜ ਕੇ ਅੰਦਰ ਕਰਦੀ ਹੈ। ਤੇ ਹਾਂ, ਹਾਈ ਕੋਰਟ ਦੇ ਜੱਜ ਦੀ ਅਗਵਾਈ ਦੇ ਵਿੱਚ ਇੱਕ ਬੋਰਡ ਬਣਦਾ, ਉਹ ਬੋਰਡ 3 ਮਹੀਨਿਆਂ ਬਾਅਦ ਹਰ 3 ਮਹੀਨੇ ਉਹਦਾ ਰਿਵਿਊ ਕਰਦਾ, ਸਰਕਾਰ ਤੋਂ ਵੀ ਪੁੱਛਦਾ ਬਾਕੀ ਹੈ। ਪਰ ਨਾਰਮਲੀ ਸਰਕਾਰਾਂ ਚਾਹੁੰਦੀਆਂ ਨੇ ਤਾਂ ਉਹ ਕੰਟੀਨਿਊ ਕਰੀ ਜਾਂਦਾ ਹੈ ਉਸੇ ਸੈਟਅਪ ਦੇ ਵਿੱਚ।
ਹੁਣ ਇਹਦਾ ਮਤਲਬ ਇਹ ਹੈ ਕਿ ਤੀਜਾ ਸਾਲ ਹੋਏਗਾ ਫਿਰ ਅੰਮ੍ਰਿਤਪਾਲ ਸਿੰਘ ਦਾ 23 ਅਪ੍ਰੈਲ ਤੋਂ ਸ਼ੁਰੂ, ਜੇਕਰ ਇਸੇ ਟਾਈਪ ਦੀ ਗੱਲ ਹੁੰਦੀ ਹੈ। ਹਾਲਾਂਕਿ ਉਹਨਾਂ ਨੂੰ ਇਹ ਲੱਗਦਾ ਸੀ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਾਰਟੀ ਬਣੀ ਹੈ ਜਾਂ ਉਹਨਾਂ ਦਾ ਪਰਿਵਾਰ ਵੀ ਜੇ ਪੰਜਾਬ 'ਚ ਆ ਜਾਂਦੇ ਨੇ, ਦੂਜੇ ਜਿਹੜੇ ਕੇਸ ਨੇ, ਦੂਜੇ ਕੇਸ 'ਚ ਤਾਂ ਕਿਸੇ 'ਚ 10 ਦਿਨ 'ਚ, ਮਹੀਨੇ 'ਚ, 20 ਦਿਨ 'ਚ, 2 ਮਹੀਨੇ 'ਚ ਕਿਤੇ ਜ਼ਮਾਨਤ ਹੋ ਜਾਣੀ ਹੈ। ਜ਼ਮਾਨਤ ਹੋ ਕੇ ਕਿ ਇੱਛਾ ਇਹ ਖਾਸ ਹੋ ਰਹੀ ਸੀ ਕਿ ਉਹ ਪਾਰਟੀ ਰਨ ਕਰਨਗੇ ਤੇ ਫਿਰ ਲੋਕਾਂ 'ਚ ਵਿਚਰਨਗੇ ਤੇ ਅਲੱਗ ਟਾਈਪ ਦੀ ਪੋਲਿਟਿਕਸ ਜਿਹੜੀ ਹੋਏਗੀ ਤੇ ਪਾਰਲੀਮੈਂਟ 'ਚ ਜਾਣ ਜੋਗੇ ਹੋ ਜਾਣਗੇ। ਹੁਣ ਉਹ ਜਿਹੜੀਆਂ ਚੀਜ਼ਾਂ ਸੀ, ਉਹ ਖਾਹਿਸ਼ਾਂ ਸੀ, ਉਹਦੇ 'ਚ ਉਹਦੇ ਤੇ ਜ਼ਰੂਰ ਇਹ ਸਵਾਲੀਆ ਨਿਸ਼ਾਨ ਇੱਕ ਲੈਵਲ ਦੇ ਉੱਤੇ ਲੱਗੇਗਾ। ਪਰ ਬਾਕੀ ਜਿਹੜੇ ਉਹਨਾਂ ਦੇ ਸਾਥੀ 8-9 ਆਏ ਨੇ, ਉਹ ਕੀ ਕਰ ਸਕਣਗੇ, ਕਰਨਗੇ, ਐਕਟਿਵ ਰਹਿਣਗੇ, ਉਹਨਾਂ ਦੀ ਪਾਰਟੀ 'ਚ ਸ਼ਾਮਲ ਹੋਣਗੇ? ਕਿਹਾ ਇਹ ਵੀ ਜਾ ਰਿਹਾ ਕਿ ਉੱਥੇ ਵੀ ਗਰੁੱਪਿਜ਼ਮ ਹੋ ਗਿਆ ਸੀ, ਦੋ ਗਰੁੱਪ ਬਣ ਗਏ ਸੀ ਆਪਸ ਦੇ ਵਿੱਚ। ਫਿਰ ਬਾਅਦ 'ਚ ਇਹ ਖਬਰਾਂ ਵੀ ਆਈਆਂ ਨਹੀਂ ਉਹ ਗਰੁੱਪਾਂ 'ਚ ਸਹਿਮਤੀ ਹੋ ਗਈ ਹੈ ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਅਲੱਗ-ਅਲੱਗ ਟਾਈਪ ਦੇ ਬੰਦੇ ਨੇ, ਪੋਲੀਟੀਸਾਈਜ਼ ਬੰਦੇ ਤਾਂ ਹੁੰਦੇ ਨਹੀਂ ਬਹੁਤੇ ਇਹਨਾਂ ਦੇ ਵਿੱਚ। ਜਿਹੜੇ ਕੋਈ ਪੋਲੀਟੀਕਲ ਵਿਚਾਰਧਾਰਾ ਨੂੰ ਕਮਿਟਡ, ਉਹ ਇੱਕਾ ਦੁੱਕਾ ਹੁੰਦਾ, ਦੂਜੇ ਨਾਲ ਕਈ ਵਾਰ ਜੋਸ਼ 'ਚ ਲੱਗਦੇ ਨੇ, ਕੋਈ ਕਿਸੇ ਟਾਈਪ ਦੇ ਲੱਗਦੇ ਨੇ। ਪਰ ਇਹ ਗੱਲ ਕਨਫਰਮ ਵਰਗੀ ਹੈ ਕਿ ਉਹਨਾਂ ਨੂੰ ਮਤਲਬ NSA ਦਾ ਹੋਰ ਸਾਹਮਣਾ ਕਰਨਾ ਪਏਗਾ ਇੱਕ ਸਾਲ, ਤੇ ਨਾਲ ਉਹਨਾਂ ਦੀ ਪਾਰਟੀ ਨੂੰ ਵੀ ਉਹਨਾਂ ਤੋਂ ਬਿਨਾਂ ਹੀ ਚਲਾਉਣਾ ਪਏਗਾ, ਤੇ ਉਹਨਾਂ ਨੂੰ ਸ਼ਾਇਦ ਵਾਪਸ ਇੱਥੇ ਨਾ ਲਿਆਉਣ ਦਾ ਫਿਰ ਗੱਲ ਹੋ ਹੀ ਜਾਏਗੀ। ਜੇ ਗਈ ਵੀ ਹੋਏਗੀ ਕੋਈ ਪੁਲਿਸ ਪਾਰਟੀ, ਵਾਪਸ ਆ ਜਾਏਗੀ, ਉਹ ਤਾਂ ਇੱਥੋਂ ਆਰਡਰ ਨਾਲ ਹੀ ਜਾਣਾ ਹੁੰਦਾ, ਆਰਡਰ ਨਾਲ ਹੀ ਆਉਣਾ ਹੁੰਦਾ, ਉਹ ਇੱਕ ਅਲੱਗ ਗੱਲ ਹੈ।
ਬਿਲਕੁਲ, ਪਰ ਮੈਂ ਸਰਦਾਰ ਹਮੀਰ ਸਿੰਘ ਜੀ ਇਹ ਸਵਾਲ ਥੋਤੋਂ ਹੀ ਤੋਰਨਾ ਚਾਹੁੰਦਾ, ਫਿਰ ਮੈਂ ਪ੍ਰੋਫੈਸਰ ਸਾਹਿਬ ਕੋਲ ਨੂੰ ਜਾਣਾ ਕਿ ਇਸ ਮੌਕੇ ਜੇਕਰ ਆਪਾਂ ਪੰਥਕ ਸਿਆਸਤ ਦੇਖੀਏ ਤਾਂ ਪੰਜਾਬ ਦੇ ਕੇਂਦਰ 'ਚ ਪੰਥਕ ਲੀਡਰ ਸਾਡੇ ਨੁਮਾਇੰਦੇ ਸਾਈਡਾਂ ਤੇ ਨੇ, ਪਰ ਪੰਜਾਬ ਦੇ ਵਿੱਚ ਪੰਥਕ ਮੁੱਦਾ ਤੇ ਪੰਥਕ ਸਿਆਸਤ ਬਹੁਤ ਸਿਖਰ ਤੇ ਹੈ। ਜੇਕਰ ਮੈਂ ਸਿੰਘ ਸਾਹਿਬਾਨ ਦੇ ਹਵਾਲੇ ਨਾਲ ਦੇਖਾਂ, ਚਾਹੇ ਬਾਬਾ ਧੂਮਾ ਅਗਵਾਈ ਕਰਦੇ ਨਜ਼ਰ ਆਉਣ ਕਿ ਜੀ ਮੈਂ ਚਲਾ ਰਿਹਾ, ਚਾਹੇ SGPC ਦੇ ਪ੍ਰਧਾਨ ਚਰਚਾ 'ਚ ਰਹਿਣ, ਚਾਹੇ ਜਥੇਦਾਰ ਸਾਹਿਬਾਨ ਦੀਆਂ ਤਕਰੀਰਾਂ ਚਰਚਾ 'ਚ ਰਹਿਣ, ਸਾਬਕਾ ਦੀਆਂ, ਮੌਜੂਦਾ ਦੀਆਂ, ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਤਾਂ ਆਪਣੀ ਪ੍ਰਕਿਰਿਆ ਆਪਣੇ ਆਪੇ ਪੂਰੀ ਕਰਕੇ ਘਰੇ ਹੀ, ਪਤਾ ਨਹੀਂ 25 ਤੋਂ 35 ਕਿਵੇਂ ਹੋ ਗਏ, 37 ਲੱਖ ਕਿਵੇਂ ਹੋ ਗਏ, ਉਹ ਉਹੀ ਜਾਣਦੇ ਨੇ, ਪਰ ਉਹ ਆਪਣੀ ਪ੍ਰਕਿਰਿਆ 'ਚ ਮੁਕੰਮਲ ਕਰਕੇ ਉਹ ਕਹਿੰਦੇ ਅਸੀਂ ਤਾਂ ਤੁਰ ਪਏ ਜੀ। ਸਿਮਰਨਜੀਤ ਮਾਨ ਕਾਫੀ ਦੇਰ ਬਾਅਦ ਕੱਲ੍ਹ ਸਰਗਰਮ ਭੂਮਿਕਾ 'ਚ ਸਾਹਮਣੇ ਆਏ ਅਚਾਨਕ, ਤੇ ਅੱਜ ਅੰਮ੍ਰਿਤਪਾਲ ਸਿੰਘ ਦੀ ਖਬਰ ਚਰਚਾ 'ਚ ਆਉਂਦੀ ਹੈ। ਸੋ ਜਿਹੜੀ ਪੰਜਾਬ ਦੀ ਪੰਥਕ ਸਿਆਸਤ ਹੈ, ਖਾਸ ਕਰਕੇ ਜੇ ਮੈਂ ਹੁਣ ਇਸ ਸਥਿਤੀ 'ਚ ਵੀ ਆਪਾਂ ਰੱਖ ਕੇ ਦੇਖਾਂ ਕਿ ਅੰਮ੍ਰਿਤਪਾਲ ਸਿੰਘ ਚਲੋ ਅੱਜ ਨਹੀਂ 6 ਮਹੀਨੇ ਸਾਲ ਨੂੰ ਵੀ ਆਉਂਦੇ ਆ, ਤਾਂ ਉਹ ਉਹਨਾਂ ਦੀ ਸਰਗਰਮੀ ਪੰਜ ਮੈਂਬਰੀ ਕਮੇਟੀ ਵਾਲੀ ਭਰਤੀ ਪ੍ਰਕਿਰਿਆ ਤੇ ਜਾਂ ਉਹਨਾਂ ਦੀ ਵੱਲੋਂ ਜਿਹੜਾ ਨਵਾਂ ਅਕਾਲੀ ਦਲ ਸਿਰਜਿਆ ਜਾਊ ਉਹਦੇ ਪਰ ਕੀ ਅਸਰ ਪਊ, ਸ਼੍ਰੋਮਣੀ ਅਕਾਲੀ ਦਲ ਤੇ ਕੀ ਅਸਰ ਪਊ, ਹੈ ਨਾ, ਸਿਮਰਨਜੀਤ ਮਾਨ ਤੇ ਕੀ ਅਸਰ ਪਊ, ਤੇ ਇਹਦੇ ਵਿੱਚੋਂ ਕੀ BJP ਵਰਗੀ ਆਮ ਆਦਮੀ ਪਾਰਟੀ ਕੋਈ ਫਾਇਦਾ ਵੀ ਲੈ ਕੇ ਜਾ ਸਕੂ? ਮੈਂ ਇਸ ਸਥਿਤੀ ਨੂੰ ਸਮਝਣਾ ਚਾਹੁੰਦਾ, ਪਹਿਲਾਂ ਪੰਥਕ ਰਾਜਨੀਤੀ ਤੋਂ ਗੱਲ ਤੋਰਿਓ।
ਪ੍ਰੈਕਟੀਕਲੀ ਤਾਂ ਜਿਹੜੀ ਸਿਆਸਤ ਹੈ, ਪੰਥਕ ਸਿਆਸਤ ਹੈ, ਉਹ ਲੋਕਾਂ ਚੋਂ ਤਾਂ ਮਾਈਨਸ ਹੈ ਤੇ ਆਪਸਦਾਰੀ ਦੇ ਵਿੱਚ ਬਿਆਨਬਾਜ਼ੀ ਚ ਜ਼ਰੂਰ ਹੈਗੀ ਹੈ, ਸਾਰੇ ਕਿਤੇ ਆ ਰਹੀ ਹੈ ਕਿਤੇ ਵੀ। ਹੁਣ ਜਥੇਦਾਰ ਸਾਹਿਬ ਨੇ ਇੱਕ ਮਤਲਬ ਆਪਣਾ ਇੱਕ ਸਿਸਟਮ ਤੋਰ ਦਿੱਤਾ ਹੋਇਆ ਹੈ ਕਿ ਜੇ ਆਪਾਂ ਅੰਮ੍ਰਿਤ ਵੀ ਛਕਾਉਣਾ ਤੇ ਨਸ਼ੇ ਛਡਾਉਣੇ ਨੇ ਤੇ ਉਸ ਲੈਵਲ ਦਾ ਉਹ ਇੱਕ ਹੋਰ ਟਾਈਪ ਦਾ ਮਤਲਬ ਆਪਣਾ ਉਹਨਾਂ ਦਾ ਸਿਸਟਮ ਹੈ। ਸ਼ਾਇਦ ਜਥੇਦਾਰ ਸਾਹਿਬ ਆਪਣੀ ਲੈਜੀਟੀਮੇਸੀ ਵੀ ਤਲਾਸ਼ ਰਹੇ ਨੇ ਇਸ ਦੇ ਵਿੱਚੋਂ, ਜਦੋਂ ਜਗ੍ਹਾ ਜਗ੍ਹਾ ਜਾ ਰਹੇ ਨੇ ਤਾਂ ਗੱਲਾਂ ਕਰ ਰਹੇ ਨੇ ਤਾਂ ਉਹਨਾਂ ਨੂੰ ਲੱਗਦਾ, ਕਿਉਂਕਿ ਅਜੇ ਪੰਥ ਦਾ ਹੀ ਬਹੁਤ ਬੜਾ ਹਿੱਸਾ ਉਹਨਾਂ ਨੂੰ ਜਥੇਦਾਰ ਨਹੀਂ ਮੰਨ ਰਿਹਾ। ਤੇ 27 ਤਰੀਕ ਨੂੰ ਧੂਮੇ ਉਹਨਾਂ ਨੇ ਮੀਟਿੰਗ ਰੱਖੀ ਹੈ ਕਿ ਪੁਰਾਣੇ ਜਥੇਦਾਰਾਂ ਦੀ ਬਹਾਲੀ ਤੇ ਬਾਕੀ ਦੀਆਂ ਚੀਜ਼ਾਂ ਹੋਣਗੀਆਂ। 5 ਮੈਂਬਰੀ ਕਮੇਟੀ ਵਾਲਾ ਧੜਾ ਉਹ ਨਹੀਂ ਮੰਨ ਰਿਹਾ। ਅਜੇ ਬੜਾ ਕੁਛ ਹੈ ਉਹਦੇ ਚ, ਮਤਲਬ ਜਥੇਦਾਰੀ ਸਿਸਟਮ ਦੇ ਵਿੱਚ ਤੇ ਵੀ ਸਵਾਲੀਆ ਨਿਸ਼ਾਨ ਨੇ, ਉਹ ਤਾਂ ਹੈ ਹੀ ਨੇ। ਦੂਸਰੇ ਪਾਸੇ ਹਰਜਿੰਦਰ ਸਿੰਘ ਧਾਮੀ ਹੋਣੀ ਵੀ ਬਹੁਤਾ ਉਹਨਾਂ ਨਾਲ ਕੋਈ ਉਹਨਾਂ ਨੂੰ ਲੱਗ ਨਹੀਂ ਰਿਹਾ ਕਿ ਇਸ ਤਰੀਕੇ ਦਾ ਜਿਹੜਾ ਹੋਇਆ ਇਹ ਠੀਕ ਹੈ। ਇਹਨੂੰ ਉਹ ਮਲਮੀ ਜੀਭ ਨਾਲ ਹੀ ਮਾੜਾ ਮੋਟਾ ਜੇ ਕਿਸੇ ਦੀ ਮਦਦ ਕਰਦੇ ਨੇ ਕਰਦੇ ਨੇ, ਪਰ ਉੱਪਰੋਂ ਬੌਸ ਜਾਂ ਬਾਕੀ ਦੇ ਸੱਦੇ ਹੁੰਦੇ ਨੇ ਤਾਂ ਉਹਨਾਂ ਕੁ ਨਾਲ ਹੋ ਕੇ ਚੱਲ ਜਾਂਦੇ ਨੇ। ਪਰ ਪਾਰਟੀਆਂ ਦਾ ਜਿਹੜਾ ਮਿਜਾਜ ਹੈ ਸਾਡੇ, ਤੁਸੀਂ ਦੇਖੋ ਸਾਰੀਆਂ ਪਾਰਟੀਆਂ ਨੇ ਮੈਂਬਰਸ਼ਿਪ ਹੈ। ਸਭ ਤੋਂ ਪਹਿਲਾਂ bjp ਨੇ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ, ਉਹਨਾਂ ਨੇ ਕਿਹਾ 50 ਲੱਖ ਕਰਾਂਗੇ। ਉਹ 4-5 ਲੱਖ ਦੇ ਨੇੜੇ ਤੇੜੇ ਨਾ ਕਿਤੇ ਨਾ ਕਿਤੇ ਰੁੜਕ ਗਈ, ਉਹ ਮੁੜ ਕੇ ਲੱਗੀ ਨਹੀਂ। ਜਿਹੜੇ ਪ੍ਰਧਾਨ ਸੀ ਜਾਖੜ ਹੋਣੀ, ਉਹ ਤਾਂ ਆਏ ਹੀ ਨਹੀਂ ਕਿ ਸਾਰੀ ਪ੍ਰਕਿਰਿਆ 'ਚ ਕਿੰਨਾ ਚਿਰ ਚੱਲ ਰਹੀ ਸੀ ਜਾਂ ਜੋ ਵੀ ਚੱਲ। ਜਿਹੜੀਆਂ ਲੇਟੈਸਟ ਖਬਰਾਂ ਮੈਂ ਪੜ੍ਹ ਰਿਹਾ ਸੀ ਉਹਦੇ 'ਚ ਕੇਵਲ ਤੇ ਕੇਵਲ ਚੰਡੀਗੜ੍ਹ ਸਮੇਤ ਉਹ 5 ਲੱਖ ਕੁਛ ਤੇ ਖੜੀ ਹੈ ਜਿਹੜੀ ਅਜੇ ਮੈਂਬਰਸ਼ਿਪ ਦਾ ਜਿਹੜਾ ਮਾਮਲਾ ਸੀ। ਹੋ ਸਕਦਾ ਹੁਣ ਅੰਦਰੂਨੀ ਹੋਰ ਵੱਧ ਗਈ ਹੋਵੇ ਕਿਸੇ ਦਾ, ਉਹ ਪਤਾ ਨਹੀਂ ਕੀ ਗੱਲ ਹੈ, ਅਜੇ ਤੱਕ ਇੱਥੇ ਤੱਕ। ਤੇ ਫਿਰ ਅਕਾਲੀ ਦਲ ਦੀ ਮੈਂਬਰਸ਼ਿਪ ਸੀਗੀ, ਉਹ 27 ਲੱਖ ਤੇ ਲੈ ਗਏ, ਪਹਿਲਾਂ 35 ਲੱਖ ਕਹਿੰਦੇ ਨੇ ਪਰਚੀ ਚਲੀ ਗਈ। ਉਹ ਤੇ ਵੀ ਕੁਐਸਚਨ ਮਾਰਕ ਹੋ ਰਹੇ ਨੇ। ਉਹ ਕਹਿੰਦੇ ਵੀ ਦਿਖਾਓ, ਕਈ ਤਾਂ ਵੀਡੀਓ ਪਾ ਰਹੇ ਨੇ ਵੀ ਸਾਡੇ ਕੋਈ ਆਇਆ ਨਹੀਂ, ਅਸੀਂ ਕੋਈ ਕੀਤਾ ਨਹੀਂ, ਅਸੀਂ ਮੇਨ ਐਕਟਿਵਿਸਟ ਆ, ਸਾਨੂੰ ਇਹ ਤਾਂ ਦੱਸ ਦਿਓ ਸਾਡਾ ਡੈਲੀਗੇਟ ਕੌਣ ਹੈ ਤਾਂ ਕਿ ਅੱਗੇ ਡੈਲੀਗੇਟ ਨੂੰ ਪੁੱਛ ਲਿਆ ਕਰੀਏ ਭਾਈ ਤੂੰ ਚੁਣਿਆ ਗਿਆ। ਉਹ ਤੇ ਵੀ ਸਵਾਲ ਉੱਠ ਰਹੇ ਨੇ ਕੋਈ ਬਿਨਾਂ ਉਹਦੇ। ਹੁਣ ਇਹ 5 ਮੈਂਬਰੀ ਵਾਲਿਆਂ ਦੀ, ਉਹਨਾਂ ਨੇ ਅੱਜ ਦੱਸਿਆ ਰਿਵਿਊ ਕਰਕੇ ਕਿ 12 ਲੱਖ 20,14,000 ਜਿਹੜੀ ਪਰਚੀ ਚਲੀ ਗਈ, ਫਿਲਹਾਲ ਪਰਚੀ ਚਲੀ ਗਈ ਹੈ। ਇਹ ਸਾਰੀ ਅਜੇ ਮੈਂਬਰਸ਼ਿਪ ਆਉਣੀ ਹੁੰਦੀ ਹੈ, ਪਰਚੀ ਜਾਣਾ ਮੈਂਬਰਸ਼ਿਪ ਕੱਟੀ ਹੋਣਾ ਨਹੀਂ ਹੁੰਦਾ। ਤੇ ਜਦੋਂ ਆ ਜਾਏਗੀ, ਹਾਂ ਇਹ ਜ਼ਰੂਰ ਦੇਖਿਆ ਗਿਆ ਕਿ ਅਕਾਲ ਤਖਤ ਸਾਹਿਬ ਦੀ ਸਪੋਰਟ ਹੋਣ ਕਰਕੇ ਜਾਂ ਇੱਕ ਪ੍ਰਭਾਵ ਹੋਣ ਕਰਕੇ ਉਹ ਜ਼ਰੂਰ ਲੋਕ ਉਤਸ਼ਾਹ ਉਹਨਾਂ ਦੀ ਪਰਚੀ ਕੱਟਣ 'ਚ ਜਾਂ ਬਾਕੀ ਦੀਆਂ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ। ਤੇ ਹੁਣ ਉਹਨਾਂ ਨੇ ਵੱਡੇ ਸ਼ਹਿਰਾਂ ਦਾ ਰੁਖ ਕੀਤਾ ਹੈ, ਅਪ੍ਰੈਲ ਮਈ ਤੋਂ ਫਿਰ ਦੁਬਾਰਾ ਪਿੰਡਾਂ ਦਾ ਜਾਂ ਬਾਕੀ ਦਾ ਉਹ ਕਰਨਗੇ, ਕਿਉਂਕਿ ਕਣਕ ਦਾ ਸੀਜ਼ਨ ਆ ਗਿਆ, ਇਸ ਕਰਕੇ ਉਹ ਉਸ ਲੈਵਲ ਦੇ ਉੱਤੇ ਨੇ। ਪਰ ਨਾਲ ਦੀ ਨਾਲ ਉਹ ਇੱਕ ਹੋਰ ਕੰਮ ਕਰ ਰਹੇ ਨੇ ਜਿਹੜਾ ਇੰਪੋਰਟੈਂਟ ਜਿਹਾ ਲੱਗਦਾ ਮੈਨੂੰ ਦੂਜੇ ਕੰਪੈਰੀਟਿਵਲੀ, ਕਿ ਅਗਲੇ ਕੁਝ ਦਿਨਾਂ 'ਚ ਹੀ, ਵਿਦਇਨ ਏ ਵੀਕ ਸ਼ਾਇਦ ਉਹ ਪੋਲੀਟੀਕਲ ਏਜੰਡਾ ਆਪਣਾ ਕੋਈ ਨਾ ਕੋਈ ਨਾਲ ਕੈਰੀ ਕਰਨਾ ਚਾਹੁੰਦੇ ਨੇ, ਜਿਹਦੇ ਚੋਂ ਫੈਡਰਲਿਜ਼ਮ ਦਾ ਕੁਐਸਚਨ ਮੇਜਰ ਹੈ, ਜਿਹਦੇ ਚੋਂ ਪਾਰਟੀ 'ਚ ਚੇਂਜਸ ਕੀ ਹੋਣਗੀਆਂ, ਮਤਲਬ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਜਿਹਦੇ ਚੋਂ ਆਹੀ ਕਿ ਪ੍ਰਧਾਨ ਤੇ ਚੀਫ ਮਿਨਿਸਟਰ ਅਲੱਗ-ਅਲੱਗ ਹੋਣ ਦੀ ਗੱਲ ਹੈ, ਐਸਜੀਪੀਸੀ ਦਾ ਕੈਂਡੀਡੇਟ ਤੇ ਪੋਲੀਟੀਕਲ ਕੈਂਡੀਡੇਟ ਅਲੱਗ-ਅਲੱਗ ਹੋਣ ਦੀ ਗੱਲ ਹੈ, ਔਰ ਪੰਜਾਬ ਦੇ ਵਿੱਚ ਕਿਸ ਢੰਗ ਦੇ ਨਾਲ ਮਤਲਬ ਸਿਆਸਤ ਕਰਨੀ ਹੈ ਪਰਿਵਾਰਵਾਦ ਤੋਂ ਜਾਂ ਵਿਅਕਤੀਵਾਦ ਤੋਂ ਹਟ ਕੇ, ਜੇ ਕੋਈ ਉਹ ਇਹੋ ਜਿਹੀ ਪੋਲਿਟਿਕਸ ਆਉਂਦੀ ਹੈ, ਉਹਦੇ ਤੇ ਚਰਚਾ ਹੁੰਦੀ ਹੈ, ਤਾਂ ਉਹ ਜ਼ਰੂਰ ਪੰਜਾਬ ਦੇ ਵਿੱਚ ਇੱਕ ਲੈਵਲ ਦਾ ਪੋਜ਼ਿਟਿਵ ਰੋਲ ਨਿਭਾ ਸਕਦੀ ਹੈ, ਜੇਕਰ ਇਸ ਲੈਵਲ ਦੀ ਗੱਲ ਹੋਏਗੀ। ਤੁਹਾਡੇ ਸਾਹਮਣੇ ਆ ਚੰਦਰਬਾਬੂ ਨਾਇਡੂ ਨੇ, ਚੰਦਰਬਾਬੂ ਨਾਇਡੂ ਨਹੀਂ, ਐਮ.ਕੇ. ਸਟਾਲਿਨ ਨੇ ਤਾਮਿਲਨਾਡੂ ਤੇ ਇੱਕ ਕਮਿਸ਼ਨ ਬਣਾਤਾ ਹੈ ਜਸਟਿਸ ਜੋਸਫ ਕੁਰੀਅਨ ਜੋਸਫ ਦੀ ਅਗਵਾਈ ਚ, ਸੁਪਰੀਮ ਕੋਰਟ ਦੇ ਸਾਬਕਾ ਜੱਜ ਦੀ, ਕਿ ਹੁਣ ਤੱਕ ਜਦੋਂ ਤੋਂ ਕਨਸਟੀਟਿਊਸ਼ਨ ਲਾਗੂ ਹੋਇਆ ਕਿ ਕਿੰਨੇ ਲਾਅ, ਕਿੰਨੇ ਸਬਜੈਕਟ ਜਿਹੜੇ ਨੇ ਉਹ ਸੈਂਟਰਲਾਈਜ਼ ਹੋ ਗਏ, ਕੰਕਰੈਂਟ ਲਿਸਟ ਚ ਲੈ ਗਏ ਹੋ। ਇਹਦੇ ਤੇ ਸਟੱਡੀ ਕਰੋ, ਅਧਿਐਨ ਕਰੋ, ਤਾਂ ਕਿ ਇੱਕ ਡਾਕੂਮੈਂਟ ਬਣੇਗਾ ਕਿ ਕਿਵੇਂ ਸੈਂਟਰਲਾਈਜੇਸ਼ਨ ਹੋ ਗਈ ਹੈ। ਉਹ ਇੱਕ ਪੁਖਤਾ ਕੰਮ ਹੁੰਦਾ, ਸਰਕਾਰਾਂ ਤੇ ਪੋਲੀਟੀਕਲ ਬੰਦਿਆਂ ਨੂੰ ਉਹ ਕੰਮ ਕਰਨੇ ਹੁੰਦੇ ਨੇ। ਐਕਚੁਅਲੀ ਜਦੋਂ ਲੜਾਈ ਲੜਨੀ ਹੁੰਦੀ ਹੈ ਤਾਂ ਤੁਹਾਡੇ ਹੱਥ 'ਚ ਸੋਲਿਡ ਹਥਿਆਰ ਚਾਹੀਦਾ, ਇੱਕ ਇੰਪੀਰੀਕਲ ਸਟੱਡੀ ਜਿਹਨੂੰ ਕਹਿੰਦੇ ਨੇ, ਜਿਵੇਂ ਪ੍ਰੋਫੈਸਰ ਸਾਹਿਬ ਵੋਟਾਂ ਦੀ ਕਰਦੇ ਨੇ ਜਾਂ ਬਾਕੀ ਦੇ ਵੀ, ਜਿਹਦੇ ਤੇ ਆਧਾਰ ਤੇ ਆਹ ਚੀਜ਼ਾਂ ਆਉਣੀਆਂ। ਉਹ ਇੱਕ ਗੱਲ ਜ਼ਰੂਰ ਹੈ ਉਸ ਪਾਸੇ ਵੱਲ ਨੂੰ ਜਾਣ ਦੀ। ਹਾਂ, ਇਹ ਨਹੀਂ ਕਿ ਇਕੱਲੀ ਪੰਥਕ ਸਿਆਸਤ ਸਰਗਰਮ ਹੋਈ ਹੈ, ਸਿਆਸਤ ਤਾਂ ਕਾਂਗਰਸੀਆਂ ਦੀ ਵੀ ਸਰਗਰਮ ਹੋਈ ਸੀ, ਪਰ ਉਹ ਪ੍ਰਤਾਪ ਸਿੰਘ ਬਾਜਵੇ ਨੂੰ ਥੋੜੀ ਜਿਹੀ ਕੋਰਟ ਚੋਂ ਰਿਲੀਫ ਮਿਲ ਗਈ, ਉਹ ਫਿਰ ਪੈਸਿਵ ਹੋ ਗਈ। ਇੱਕ ਦਿਨ ਧਰਨੇ ਲਈ ਗਈ ਸੀ, ਉਹ ਲੋਕਾਂ ਲਈ ਧਰਨੇ ਲਈ ਨਹੀਂ ਜਾ ਰਹੇ, ਮਤਲਬ ਆਪਦੇ ਲੀਡਰ ਲਈ ਗਏ, ਲੀਡਰ ਲਈ ਵੀ ਗਏ ਤਾਂ ਵੀ ਚੰਗੀ ਗੱਲ ਆ, ਉਹਨਾਂ ਲਈ ਗਏ, ਪਰ ਉਦੋਂ ਬਿਨਾਂ ਨਹੀਂ। ਜਾਂ ਜਦੋਂ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਨੈਸ਼ਨਲ ਹੈਰਲਡ ਦਾ ਮਾਮਲਾ ਆਇਆ ਤਾਂ ਧਰਨੇ ਦਿੱਤੇ ਇਹਨਾਂ ਨੇ ਇਹ ਸਾਰੇ ਮਾਮਲੇ ਦੇ ਵਿੱਚ। ਪਰ ਦੂਜੇ ਪਾਸੇ ਰਾਹੁਲ ਗਾਂਧੀ ਜਦੋਂ ਗੁਜਰਾਤ 'ਚ ਗੱਲ ਕਰਦੇ ਕੱਲ ਵੀ ਕਿ ਪਾਰਟੀ 'ਚ ਜ਼ਿਲ੍ਹਾ ਕਿਹਨੂੰ ਸੰਭਾਇਆ ਜਾਏਗਾ, ਕਿਵੇਂ ਔਰਤਾਂ ਦੀ ਗੱਲ ਹੋਏਗੀ, ਜ਼ਿਲ੍ਹੇ ਦੇ ਵਿੱਚ ਜੇ ਕੰਮ ਨਹੀਂ ਕੀਤਾ, ਜਿੱਡਾ ਮਰਜ਼ੀ ਲੀਡਰ ਹੈ, ਜੇ ਉੱਥੇ ਨਹੀਂ ਜਿੱਤਿਆ ਤਾਂ ਉਹਨੂੰ ਨਹੀਂ ਮੰਤਰੀ ਬਣਾਇਆ ਜਾਏਗਾ। ਇੱਕ ਉਹ ਸਿਸਟਮ ਹੈ, ਉੱਥੇ ਹੋਰ ਤਰ੍ਹਾਂ ਦੀ ਗੱਲ ਹੋ ਰਹੀ ਹੈ, ਸਾਡੇ ਵਾਲੇ ਹੋਰ ਤਰ੍ਹਾਂ ਦੀ ਗੱਲ ਕਰ ਰਹੇ ਨੇ, ਕੇਵਲ ਦਬੰਗੀ ਦੀ, ਅਸੀਂ ਡਰਦੇ ਨਹੀਂ, ਅਸੀਂ ਆਹ ਨਹੀਂ ਕਰਦੇ, ਬਾਕੀ ਦੀਆਂ ਚੀਜ਼ਾਂ ਹੋਰ। ਉੱਥੇ ਤੱਕ ਖੜੀ ਜਿਹੜੀ ਸਿਆਸਤ ਹੈ ਸਾਡੀ ਬਲੇਮ ਗੇਮ ਦੀ ਸਿਆਸਤ ਹੈ। ਤੁਸੀਂ ਦੇਖੋ ਕਿ ਪੰਜਾਬ ਦਾ ਮਾਹੌਲ ਕਿਹੋ ਜਿਹਾ ਬਣ ਰਿਹਾ। ਪੰਜਾਬ 'ਚ ਦੋ ਗਰੁੱਪ ਜਿਹੜੇ ਕਿਸਾਨੀ ਦੇ ਸੀ, ਜਿਹੜੇ ਇੱਥੋਂ ਬਾਰਡਰ ਤੋਂ ਉਠਾਏ, ਉਹ ਐਮਐਲਏ ਦੇ ਪਿੱਛੇ, ਮੰਤਰੀਆਂ ਦੇ ਪਿੱਛੇ ਭੱਜ ਰਹੇ ਨੇ, ਮੰਤਰੀ ਐਮਐਲਏ ਅੱਗੇ ਭੱਜ ਰਹੇ ਨੇ। ਕੱਲ੍ਹ ਸਪੀਕਰ ਸਾਹਿਬ ਨਾਲ ਵੀ ਇਹੀ ਗੱਲ ਹੋਈ, ਸਾਰੇ ਕਿਤੇ ਜਾ ਰਹੇ ਨੇ। ਤੇ ਗਰਾਊਂਡ ਦੇ ਵਿੱਚ ਤਾਂ ਲੋਕ, ਮਤਲਬ ਜਨਰਲ ਕਿਸਾਨ ਜਾਂ ਜਨਰਲ ਜਥੇਬੰਦੀਆਂ ਜਿਹੜੀਆਂ ਉਹ ਕਰ ਰਹੀਆਂ ਨੇ ਉਹ ਦਿਖ ਰਹੇ ਨੇ, ਤੇ ਦੂਜੇ ਪਾਸੇ ਮੰਤਰੀ ਤੇ ਉਹ ਜਿਹੜੇ ਉਹ ਦਿਖ ਰਹੇ ਨੇ। ਔਰ ਬਹੁਤ ਸਾਰੇ ਲੋਕ ਪਿੰਡਾਂ ਦੇ ਵੀ ਗਲ ਪੈਣ ਲੱਗ ਗਏ ਵੀ ਸਾਡੇ ਤਾਂ ਕੰਧ ਬਣੀ ਨੂੰ 4 ਸਾਲ ਹੋ ਗਏ, ਤੁਸੀਂ ਨੀਂਹ ਪੱਥਰ ਰੱਖਣ ਕਿਉਂ ਆਏ ਹੋ, ਸਾਡੇ ਤਾਂ ਆਹ ਚੀਜ਼ ਹੋਈ ਨੂੰ ਆਹ ਹੋ ਗਿਆ ਤੇ ਤੁਸੀਂ ਇਹ ਗੱਲ ਕਿਉਂ ਕਰਨ ਆਏ ਹੋ। ਸਰਕਾਰ ਦਿਖ ਰਹੀ ਸੀ ਇਹੋ ਜਿਹੀ ਕ੍ਰਾਂਤੀ ਦੇ ਨਾਲ।
ਹੋਰ ਪੋਲੀਟੀਕਲ ਐਕਟੀਵਿਟੀ ਨਹੀਂ ਦਿਖ ਰਹੀ, ਬਾਕੀ ਪੋਲੀਟੀਕਲ ਧਿਰਾਂ ਵੀ ਨਹੀਂ ਦਿਖ ਰਹੀਆਂ ਉੱਥੇ ਇਹ ਸਵਾਲ ਕਰਨ ਦੇ ਨਾਂ ਤੇ ਗਰਾਊਂਡ ਤੇ ਪਬਲਿਕ ਦੀ ਮੋਬਿਲਾਈਜੇਸ਼ਨ। ਇਹਦਾ ਮਤਲਬ ਪੋਲੀਟੀਕਲ ਧਿਰਾਂ ਤੇ ਲੋਕ ਦੋ ਅਲੱਗ-ਅਲੱਗ ਪਾਸੇ ਖੜੇ ਦਿਖਾਈ ਦਿੰਦੇ ਨੇ, ਜਿਹੜੀ ਪੰਜਾਬ ਦੀ ਤਰਾਸਦੀ ਹੈ ਸਭ ਤੋਂ ਜ਼ਿਆਦਾ। ਅਜੇ ਪੰਜਾਬ 'ਚ ਗੱਲ ਨਹੀਂ ਹੋ ਰਹੀ, ਜਿੰਨੇ ਉਹਨਾਂ ਦੇ ਮੁੱਦਿਆਂ ਦੇ ਸਰੋਕਾਰ ਨੇ ਸਾਰੇ ਉਹ ਡਿਸਕਸ ਵੀ ਨਹੀਂ ਹੋ ਰਹੇ, ਮਤਲਬ ਐਕਸ਼ਨ ਕਰਨਾ ਤਾਂ ਦੂਰ ਦੀ ਗੱਲ।
ਹਾਂ ਬਿਲਕੁਲ ਸਰਦਾਰ ਹਮੀਤ ਸਿੰਘ ਜੀ, ਮੈਂ ਦੂਸਰੀਆਂ ਪਾਰਟੀਆਂ ਦੇ ਹਵਾਲੇ ਨਾਲ ਵੀ ਅਗਾਂਹ ਵੀ ਆਉਂਗਾ ਤੁਹਾਡੇ ਕੋਲ ਸਵਾਲ ਲੈ ਕੇ, ਕਿਉਂਕਿ ਮੈਂ ਅੱਜ ਪੰਜਾਬ ਦੀ ਅੱਜ ਦੀ ਰਾਜਨੀਤੀ ਨੂੰ 2027 ਦੇ ਹਵਾਲੇ ਨਾਲ ਇਸ ਲਈ ਦੇਖਣਾ ਚਾਹੁੰਦਾ ਕਿ ਪਾਰਟੀਆਂ ਅੱਜ ਹਰ ਕਦਮ 2027 ਨੂੰ ਧਿਆਨ 'ਚ ਰੱਖ ਕੇ ਪੁੱਟ ਰਹੀਆਂ ਨੇ। ਸਭ ਦਾ ਮਿਸ਼ਨ ਹੁਣ 2027 ਬਣ ਗਿਆ, ਪੰਜਾਬ ਤਾਂ ਪਹਿਲਾਂ ਵੀ ਇਹਨਾਂ ਦਾ ਮਿਸ਼ਨ ਨਹੀਂ ਰਿਹਾ। ਚਲੋ ਮੈਂ ਪ੍ਰੋਫੈਸਰ ਸਾਹਿਬ ਕੋਲ ਆਉਣਾ। ਪ੍ਰੋਫੈਸਰ ਸਾਹਿਬ, ਮੈਂ ਤੁਹਾਤੋਂ ਸਮਝਣਾ ਚਾਹੁੰਦਾ ਕਿ ਪੰਥਕ ਮੁੱਦਾ ਚਰਚਾ 'ਚ ਰਹਿੰਦਾ, ਪੰਥਕ ਧਿਰਾਂ ਚਰਚਾ 'ਚ ਰਹਿੰਦੀਆਂ, ਪੰਥਕ ਪਹਿਲੂਆਂ ਤੋਂ ਰਾਜਨੀਤੀ ਚਰਚਾ 'ਚ ਰਹਿੰਦੀ ਹੈ, ਪਰ ਮੈਂ ਅੱਜ ਦੇਖ ਰਿਹਾ ਕਿ ਪੰਥਕ ਮੁੱਦਿਆਂ ਦੇ ਵਿੱਚ, ਪੰਥਕ ਧਿਰਾਂ ਦੀ ਚਰਚਾ ਦੇ ਵਿੱਚ bjp ਸੈਂਟਰ ਲਾਈਨ ਹੈ। ਸੁਖਬੀਰ ਸਿੰਘ ਬਾਦਲ ਜਨਤਕ ਤੌਰ ਤੇ ਕਹਿਣ ਲੱਗੇ ਨੇ ਕਿ ਜਥੇਦਾਰਾਂ ਦਾ ਕੰਟਰੋਲ ਕਰ ਲਿਆ ਜੀ, ਇਹ ਤਾਂ ਉਹਨਾਂ ਦੇ ਕੰਟਰੋਲ 'ਚ ਨੇ। ਹੈਂ, ਧਿਰਾਂ ਕਹਿੰਦੀਆਂ ਬਾਦਲ ਤੇ ਕਿ ਆ ਪੰਜ ਮੈਂਬਰੀ ਕਮੇਟੀ ਵਾਲੇ ਤਾਂ ਸੁਧਾਰ ਲਹਿਰ ਨਹੀਂ ਜੀ, ਉਹਨਾਂ ਨਾਲੇ ਜਾਣਗੇ। ਲੋਕ ਕਹਿੰਦੇ ਤੁਸੀਂ ਪਹਿਲਾਂ ਤੋਂ ਉਹਨਾਂ ਨਾਲੇ ਹੋ, ਹੈਨਾ। ਤੇ ਇਹ ਸਾਰੀ ਸਥਿਤੀ ਦੇ ਵਿੱਚ ਬਾਬਾ ਧੂਮਾ ਕਹਿੰਦਾ ਜੀ ਮੈਂ ਬਹਾਲੀ ਕਰਾਉਣੀ ਹੈ ਜਥੇਦਾਰਾਂ ਦੀ, ਉਹ ਕਹਿੰਦੇ ਨਹੀਂ ਵੀ ਤੂੰ ਵੀ bjp ਦਾ। ਜੇ ਸਾਰੀ ਉਹ ਪੰਥਕ ਧਿਰਾਂ ਦੇ ਉੱਤੇ ਸਵਾਲੀਆ bjp ਦਾ ਲੱਗ ਰਿਹਾ ਤੇ bjp ਬਾਹਰ ਬੈਠ ਕੇ ਤਮਾਸ਼ਾ ਦੇਖ ਰਹੀ ਹੈ, ਸੱਚਮੁੱਚ ਉਹ ਖਿਲਾ ਰਹੀ ਹੈ ਪੰਜਾਬ ਦੀ ਪੰਥਕ ਸਿਆਸਤ ਨੂੰ, ਹੁਣ bjp ਚਲਾਉਣ ਲੱਗ ਪਈ।
ਮੈਨੂੰ ਨਾ ਅਜੇ ਤੱਕ ਇਹ ਨਹੀਂ ਕਈ ਵਾਰੀ ਸਮਝ ਆਉਂਦੀ ਹੁੰਦੀ ਵੀ ਜਦੋਂ ਆਪਾਂ ਪੰਥਕ ਸਿਆਸਤ ਦੀ ਗੱਲ ਕਰਦੇ ਹਾਂ ਕਿ ਉਹ ਪੰਥਕ ਸਿਆਸਤ ਜਿਹੜੀ ਹੈਗੀ ਆ ਉਹਦੀ ਕਿਹੜੀ ਬਾਉਂਡਰੀ ਆ, ਕਿਹੜੀ ਉਹਦੀ ਲਿਮਿਟੇਸ਼ਨ ਹੈ, ਕਿੰਨੀ ਐਕਸਪੈਂਡ ਹੋ ਸਕਦੀ ਆ ਔਰ ਉਹ 'ਚ ਕਿਹੜੇ ਮੁੱਦੇ ਆਉਂਦੇ ਆ। ਅਨਫੋਰਚੂਨੇਟ ਪਾਰਟ ਇਹ ਆ ਕਿ ਸਾਡੀ ਰਾਜਨੀਤੀ ਸ਼ੁਰੂ ਤੋਂ ਰਲ ਗੱਡ ਰਹੀ ਆ। ਰਲ ਗੱਡ ਦਾ ਮਤਲਬ ਹੁੰਦਾ, ਜਿੱਦਾਂ ਹੁਣੇ ਦੱਸਿਆ ਕਿ ਪੀਜੇ ਕੁਰੀਅਨ ਦੇ ਵਿੱਚ ਉਹਨਾਂ ਨੇ ਕਮਿਸ਼ਨ ਬਿਠਾਤਾ, ਕੇਰਲਾ ਨੇ ਮਾਈਗ੍ਰੇਸ਼ਨ ਕਮਿਸ਼ਨ ਬਿਠਾਇਆ। ਉਹਨਾਂ ਨੂੰ ਇਹ ਪਤਾ ਹੈ ਕਿ ਕਿਹੜੇ ਕਿਹੜੇ ਵਿਅਕਤੀ ਸਾਡਾ ਜਿਹੜਾ ਬਾਹਰ ਗਿਆ ਹੈ, ਕਿ ਪੰਜਾਬ 'ਚ ਕਦੀ ਇੱਦਾਂ ਦੀ ਗੱਲ ਕੀਤੀ ਗਈ ਆ। ਸਾਡਾ ਇਹ ਹੁੰਦਾ ਨਾ ਕਿ ਜਿੱਦਾਂ ਇੱਕ ਵਾਰੀ ਬਲਦ ਗਵਾਚ ਗਿਆ ਸੀ ਕਿਸੇ ਜ਼ਿਮੀਂਦਾਰ ਦਾ, ਤੇ ਉਹ ਨਾਲ ਸੀ ਉਹਦਾ ਕੰਮ ਕਰਨ ਵਾਲਾ ਬੰਦਾ ਸੀ, ਤੇ ਉਹ ਸਾਡੇ ਮਾਝੇ ਦੇ ਗੁਰਦੁਆਰੇ ਵੜੇ ਆ। ਉਹ ਜਿਸ ਗੁਰਦੁਆਰੇ ਜਾਵੇ ਕਹਿੰਦੇ ਬਾਬਾ ਬਲਦ ਲੱਭ ਜੇ ਤੇ ਤੈਨੂੰ 500 ਰੁਪਏ ਚੜਾ ਦਾਂ। ਜਿੱਥੇ ਜਾਵੇ ਉਹ ਕਹਿੰਦਾ ਨਾਲ ਦਾ ਕਹਿੰਦਾ ਜਿਹੜਾ ਅਟੈਚ ਲੇਬਰ ਕਹਿੰਦਾ ਗੱਲ ਸੁਣ, ਤੂੰ ਇੰਨੇ ਸਭ ਤਾਂ ਸੁੱਖੀ ਜਾਣਾ, ਜੇ ਲੱਭ ਗਿਆ ਤੇ ਉਹਨੇ ਤਾਂ ਬਲਦ ਨਹੀਂ। ਉਹਦਾ ਅਗਲਾ ਜਵਾਬ ਸੀ ਸਿੰਗਾਂ ਨੂੰ ਹੱਥ ਪੈ ਲੈਣ ਦੇ, ਫੇਰ ਕਹਿੰਦਾ ਇਹਨਾਂ ਨੂੰ ਕਿਹਨੇ ਪੁੱਛਣਾ ਬਾਬਿਆਂ ਨੂੰ, ਜਾਂ ਫਿਰ ਗੁਰਦੁਆਰੇ ਪੈਸੇ ਕਿਹਨੇ ਚੜਾਉਣੇ ਆ। ਮਤਲਬ ਇਹ ਰਸਟਿਕ ਜਿਹੜੀ ਇਹ ਸਾਡਾ ਬਿਹੇਵੀਅਰ ਹੈਗਾ। ਜਿਹੜੇ ਮੁੱਦੇ ਅਸੀਂ ਡਿਸਕਸ ਕਰ ਰਹੇ ਹਾਂ ਅਕੈਡਮਿਕ ਲੈਵਲ ਦੇ ਉੱਤੇ ਜਾਂ ਇਸ ਲੈਵਲ ਦੇ ਉੱਤੇ, ਉਹ ਲੋਕਾਂ ਦੇ ਲੈਵਲ ਦੇ ਉੱਤੇ ਉਹ ਉਸ ਪਾਸੇ ਨਹੀਂ ਜਾ ਰਹੇ, ਉਹਨਾਂ ਤੇ ਕੋਈ ਅਸਰ ਨਹੀਂ ਕਰ ਰਹੇ।
ਉਹਨਾਂ ਨੂੰ ਉਹਦੇ ਉੱਤੇ ਉਹ ਰੈਲਿੰਗ ਪੁਆਇੰਟ ਨਹੀਂ ਬਣ ਰਿਹਾ, ਕਿਉਂਕਿ ਇਹਨਾਂ ਦੇ ਕੋਲ ਹੋਰ ਜਿਹੜੇ ਮੁੱਦੇ ਹੈਗੇ ਆ। ਲੋਕ ਪਹਿਲਾਂ ਨਾਲੋਂ ਬਹੁਤ ਜਾਗਰੂਕ, ਆਪਾਂ ਗੱਲਾਂ ਵੀ ਕਰਦੇ ਆ ਕਿ ਲੋਕਾਂ ਦੀਆਂ ਜਦੋਂ ਮੁਸ਼ਕਲਾਂ ਵੱਧਦੀਆਂ, ਅਸਲ ਜਦੋਂ ਮੁਸ਼ਕਲ ਵੱਧਦੀ ਆ ਬੰਦੇ ਨੂੰ ਅਕਲ ਉਦੋਂ ਆਉਂਦੀ ਆ, ਸਿਆਣਪ ਉਦੋਂ ਆਉਂਦੀ ਆ। ਅੱਜ ਤੱਕ ਤੇ ਸਾਡਾ ਖਾਓ ਪੀਓ ਐਸ਼ ਕਰੋ ਵਾਲਾ ਕੰਮ ਸੀ ਨਾ ਕਿ ਬੱਲੇ ਬੱਲੇ ਹੋ ਗਈ, ਖਾਣ ਪੀਣ ਨੂੰ ਰੋਟੀ ਮਿਲਦੀ ਆ, ਗ੍ਰੀਨ ਰੈਵੋਲੂਸ਼ਨ ਸੀ, ਸਾਰਾ ਪਾਸਾ ਉਸ ਪਾਸੇ ਚੱਲਿਆ ਜਾਂ ਹੋਰ ਤਰੀਕੇ ਅਸੀਂ ਲੱਭ ਲਏ। ਅਸਲ ਦੇ ਵਿੱਚ ਸਾਡੇ ਸਾਹਮਣੇ ਹੁਣ ਵੱਡੇ ਮੁੱਦੇ ਖੜੇ ਆ, ਜਿੱਦਾਂ ਕਿਸਾਨੀ ਦੇ ਮੁੱਦੇ ਦੀ ਆਪਾਂ ਗੱਲ ਕਰਦੇ ਹਾਂ ਔਰ ਕਿਸ ਤਰੀਕੇ ਨਾਲ ਧਾਰਮਿਕ ਮੁੱਦਿਆਂ ਨੂੰ ਕਿਸ ਤਰੀਕੇ ਨਾਲ ਇੰਟਰਪ੍ਰੀਟ ਕੀਤਾ ਜਾਂਦਾ, ਉਹਦੇ ਉੱਤੇ ਕੰਸੈਂਸਸ ਨਹੀਂ ਹੈ। ਆਪਾਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਬਾਬੇ ਨਾਨਕ ਦੀ ਫਿਲਾਸਫੀ, ਕਿੱਥੇ ਬਾਬੇ ਨਾਨਕ ਦੀ ਫਿਲਾਸਫੀ ਆ, ਕਿੱਥੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੈਗੀ ਆ, ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈਗੀ ਆ, ਦਸਵੇਂ ਗੁਰੂ ਸਾਹਿਬ ਦੀ ਜਿਹੜੀ ਸੈਕਰੀਫਾਈਸ ਹੈਗੀ ਆ, ਤੇ ਕਿੱਥੇ ਇਹਨਾਂ ਲੀਡਰਾਂ ਦੀਆਂ ਗੱਲਾਂ ਤੇ ਕਿੱਥੇ ਉਹ ਲੋਕਾਂ ਦਾ ਉਹਦੇ ਬਾਰੇ ਉਹਨਾਂ ਦਾ ਰਿਸਪੌਂਸ ਕਿਤੇ ਮਿਸਮੈਚ ਵਾ, ਕਿਤੇ ਵੀ ਇਸ ਪਾਸੇ ਵੱਲ ਨਹੀਂ ਆਉਂਦਾ। ਇਹ ਉਦੋਂ ਇਹ ਸਾਰੇ ਨੈਰੇਟਿਵ ਬਣਦੇ ਸੀਗੇ ਜਦੋਂ ਇਹ ਇੱਕ ਵੱਡੀ ਕਲਾਸ ਨੂੰ, ਵੱਡੀ ਜਮਾਤ ਨੂੰ, ਖਾਸ ਕਰਕੇ ਆਪਾਂ ਗੱਲ ਕਰਦੇ ਹਾਂ ਵੀ ਅਕਾਲੀ ਦਲ ਦਾ ਵੱਡੀ ਤੇ ਕਿਸਾਨੀ ਹੁੰਦੀ ਸੀ, ਕਿਸਾਨੀ ਦੇ ਵਿੱਚ ਜਿੰਨਾ ਕੋਲ ਜ਼ਮੀਨ ਸੀ ਜਾਂ ਜ਼ਮੀਨ ਤੇ ਡਿਪੈਂਡੈਂਟ ਸੀ ਜਾਂ ਮੋਟੇ ਤੌਰ ਤੇ ਪਿੰਡ ਹੁੰਦੇ ਸੀਗੇ। ਪਰ ਹੁਣ ਉਹ ਸਾਰਾ ਥੱਲੜਾ ਜਿਹੜਾ ਸਟਰਕਚਰ ਹੈ ਕਿਸਾਨੀ ਦਾ ਜਾਂ ਉਹਦੀ ਡਾਇਨਾਮਿਕਸ ਜਿਹੜੀ ਹੈਗੀ ਆ, ਉਹ ਸਾਰੀ ਬਦਲ ਗਈ। ਰਾਜਨੀਤੀ ਉਸ ਤਰੀਕੇ ਨਾਲ ਬਦਲਣੀ ਚਾਹੀਦੀ ਸੀ, ਇਹ ਅਜੇ ਵੀ ਉੱਥੇ ਬੈਠੇ ਆ, ਅਜੇ ਵੀ ਉਸੇ ਨੈਰੇਟਿਵ ਦੇ ਵਿੱਚ ਉਹਨੂੰ ਅਪਰੋਪਰੀਏਟ ਕਰਨਾ ਚਾਹੁੰਦੇ ਆ। ਤੋ ਇਸ ਕਰਕੇ ਮੋਟੇ ਤੌਰ ਤੇ ਲੈਜੀਟੀਮੇਸੀ ਕਾਫੀ ਹੱਦ ਤੱਕ ਗਵਾ ਚੁੱਕੇ ਆ। ਦੂਸਰਾ ਹੈ ਕਿ ਇਹਨਾਂ ਲੀਡਰਾਂ ਨੇ ਤਾਂ ਰਾਜਨੀਤੀ ਨੂੰ ਫਾਸਟ ਫੂਡ ਪੋਲਿਟਿਕਸ ਦੀ ਤਰ੍ਹਾਂ ਬਣਾ ਲਿਆ, ਕੁਇਕ ਫਿਕਸ ਵਾਲੀ ਗੱਲ ਕਰਦੇ ਆ, ਦਾਅ ਲੱਗ ਗਿਆ। ਹੁਣ 27 ਦੀ ਗੱਲ ਕਰੀ ਜਾਂਦੇ ਆ, ਸੁਖਬੀਰ ਸਿੰਘ ਬਾਦਲ ਨੇ ਵੀ ਕੀਤੀ, ਤੁਹਾਡੀ ਆਮ ਆਦਮੀ ਪਾਰਟੀ ਵੀ ਕਰੀ ਜਾਂਦੀ ਆ, bjp ਤੇ ਚੁੱਪ ਕਰਕੇ ਹੈ ਹੀ ਉਹਦਾ ਏਜੰਡਾ ਹੀ ਆ bjp ਦਾ, ਤੇ ਰਿਟਨ ਔਨ ਦਾ ਵਾਲ ਹੈ। ਮੁੱਦਿਆਂ ਵਾਲੀ ਕੋਈ ਗੱਲ ਨਹੀਂ ਕਰਦਾ ਵੀ 27 ਤੇ ਪਹੁੰਚਣ ਲਈ ਜੇ ਸਾਡਾ ਏਮ ਹੈਗਾ, ਸਾਡਾ ਕਿਉਂ ਸਰਕਾਰ ਬਣਾਉਣੀ ਇਹਨਾਂ ਨੂੰ। ਆਮ ਆਦਮੀ ਪਾਰਟੀ ਨੂੰ ਹੁਣ ਸਵਾਲ ਪੁੱਛਣ ਵਾਲੀ ਗੱਲ ਆ ਵੀ ਤੁਹਾਨੂੰ ਅਸੀਂ ਕਿੰਨਾ ਮੁੱਦਿਆਂ ਕਰਕੇ ਜਿਹੜਾ ਇੱਥੇ ਲੈ ਕੇ ਆਏ ਸੀਗੇ। ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਬਾਰੇ ਇਹ ਸਵਾਲ ਨਹੀਂ ਕਿਸੇ ਨੇ ਕੀਤਾ ਵੀ ਉਹ ਸਿੱਖ ਹੋਣਾ ਚਾਹੀਦਾ। ਆਮ ਤੌਰ ਤੇ ਹੁੰਦਾ ਨਾ ਕਿ ਪੰਜਾਬ ਦੇ ਵਿੱਚ 67 ਤੋਂ ਬਾਅਦ ਇਹ ਹੈਗਾ ਸੀ, ਗੱਲ ਸਾਰੀ ਹੈਗੀ ਸੀ, ਜਾਂ ਇਸ ਕਿਸਮ ਦੀਆਂ ਹੋਰ ਗੱਲਾਂ ਬਾਰੇ ਸਵਾਲ ਕਰਦੇ ਹੀ ਨਹੀਂ। ਸਵਾਲ ਅਸਲ ਦੇ ਵਿੱਚ ਸਰ ਹੈਗੇ ਆ ਆਰਥਿਕ ਸੰਕਟ ਜਿਹੜਾ ਹੈਗਾ ਵਾ, ਸਮਾਜਿਕ ਮੁੱਦੇ ਜਿਹੜੇ ਹੈਗੇ ਆ, ਸੱਭਿਆਚਾਰਕ ਜਿਹੜੀ ਗਿਰਾਵਟ ਜਿਹੜੀ ਹੈਗੀ ਆ, ਤੇ ਜਿਹੜੀ ਲੋਕਾਂ ਦੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਮੁਸ਼ਕਲਾਂ ਹੈ, ਜਿਹੜੀ ਸੈਂਸ ਆਫ ਇਨਸਿਕਿਉਰਿਟੀ ਹੈ, ਜਾਂ ਜਿਸ ਤਰੀਕੇ ਨਾਲ ਸਿਸਟਮ, ਮੈਂ ਤਾਂ ਕਹੂੰਗਾ ਸਿਸਟਮਿਕ ਫੇਲਿਅਰ ਕਹਿ ਦਿਓ ਤੁਸੀਂ, ਜਾਂ ਸਿਸਟਮ ਦੀ ਵਿਡਰਾਅਲ, ਜਿੱਥੇ ਸਿਸਟਮ ਦੀ ਜ਼ਿੰਮੇਵਾਰੀ ਆ ਉੱਥੇ ਨੇ ਆਪਣੇ ਆਪ ਨੂੰ ਵਿਡਰਾਅ ਕਰ ਲਿਆ, ਜਿੱਥੇ ਇਹਨਾਂ ਨੇ ਅਪਰੋਪਰੀਏਟ ਕਰਨਾ ਹੈ। ਮੈਂ ਤਾਂ ਅੱਜ ਇਹ ਵੀ ਗੱਲ ਕਹਿਣ 'ਚ ਕੋਈ ਹਰਜ ਨਹੀਂਗਾ, ਅਸੀਂ ਕਿਉਂ ਨਹੀਂ ਪੁਲਿਸ ਸਟੇਸ਼ਨ ਜਿਹੜੀ ਪੁਲਿਸ ਜਿਹੜੀ ਉਹ ਠੇਕੇ ਦੇ ਦਿੰਦੇ?
ਆਪਾਂ ਹੋਰ ਸਿਕਿਉਰਿਟੀ ਜਿਹੜੀ ਸੀਗੀ, ਯੂਨੀਵਰਸਿਟੀ ਦੇ ਵਿੱਚ ਨੌਕਰੀਆਂ ਠੇਕੇ ਤੇ ਦੇ ਦਿੱਤੀਆਂ, ਪੜ੍ਹਾਈ ਠੇਕੇ ਤੇ ਦੇ ਦਿੱਤੀ, ਲੋਕਾਂ ਦੀ ਸਿਹਤ ਠੇਕੇ ਤੇ ਦੇ ਦਿੱਤੀ, ਤੇ ਕਰ ਦਿਓ ਠੇਕੇ ਦੇ ਉੱਤੇ ਪੁਲਿਸ, ਪੈਸੇ ਵੀ ਆਉਣਗੇ, ਹੈ ਲਾਅ ਐਂਡ ਆਰਡਰ ਵੀ ਬਣੂਗਾ, ਤੁਹਾਡਾ ਰਿਸਪੌਂਸਿਬਿਲਟੀ ਫਿਕਸ ਹੋਊਗੀ। ਨਹੀਂ, ਉੱਥੇ ਓਵਰ ਇੰਟਰਵੈਂਸ਼ਨ। ਕਿਉਂ ਨਹੀਂ ਤੁਸੀਂ ਤਹਿਸੀਲਾਂ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਹੋ ਰਹੀਆਂ ਵਾ, ਕਿ ਇਹਦਾ ਵੇ ਆਊਟ ਨਹੀਂ ਲੱਭ ਸਕਦਾ? ਤੁਸੀਂ ਕਹਿੰਦੇ ਅਸੀਂ ਇੰਨੀ ਵੱਡੀ ਟੈਕਨੋਲੋਜੀ ਆਈ ਆ, ਅਜੇ ਵੀ ਉੱਥੇ ਉਹ ਸਿਸਟਮ ਉਸੇ ਤਰੀਕੇ ਨਾਲ ਚੱਲਣ ਡਿਆ, ਤਾਂ ਸਰਕਾਰ ਉਸ ਪਾਸੇ ਵੱਲ ਜਾ ਰਹੀ ਆ। ਇਹੀ ਇੱਕ ਬਹੁਤ ਵੱਡੀ ਵੈਲਿਊ ਬਣ ਗਈ। ਫਿਰ ਇੱਕ ਬੜਾ ਤਰੀਕਾ ਹੁੰਦਾ ਤੇ ਤੁਸੀਂ ਜਿੱਦਾਂ ਖਾਸ ਕਰਕੇ ਇਹ ਜਿਹੜੀ ਰਾਜਨੀਤੀ ਵਾਲੀ ਅਕਾਲੀ ਦਲ ਵਾਲੀ ਆ, ਪੰਥਕ ਮੁੱਦਿਆਂ 'ਚ ਲੈ ਕੇ ਆਓ, ਕਿਤੇ ਖੁੱਲ੍ਹ ਕੇ ਦੱਸੋ ਤਾਂ ਸਹੀ ਬਈ ਅੱਜ ਤੋਂ 100 ਸਾਲ 200 ਸਾਲ ਪਹਿਲਾਂ ਪੰਥਕ ਮੁੱਦੇ ਕਿਹੜੇ ਸੀਗੇ, 50 ਸਾਲ ਪਹਿਲਾਂ ਕਿਹੜੇ ਸੀਗੇ, ਹੈਂ 80 ਤੋਂ ਪਹਿਲਾਂ ਕਿਹੜੇ ਸੀ, 80 ਤੋਂ ਬਾਅਦ ਕਿਹੜੇ ਆ, ਤੇ ਹੁਣ ਕਿਹੜੇ ਮੁੱਦੇ ਆ, ਕਿਹੜੇ ਪੰਥਕ ਮੁੱਦਿਆਂ ਦੀ ਤੁਸੀਂ ਗੱਲ ਕਰਦੇ ਜੋ, ਉਹ ਪੰਥ ਦੇ ਅਨੁਆਈ ਕਿਹੜੇ ਹੈਗੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਐਡਰੈਸ ਕਰਦੇ ਜੋ, ਕੀ ਤੁਸੀਂ ਉਹਨਾਂ 'ਚ ਕੋਈ ਕਨੈਕਟ ਹੈਗਾ ਜੋ ਤੁਸੀਂ ਗੱਲ ਕਹਿੰਦੇ ਆ, ਜੋ ਸਿਰਫ ਇੱਕ ਟੂਲ ਬਣ ਗਿਆ, ਸਿਰਫ ਇੱਕ ਛਤੜੀ ਬਣ ਗਈ ਜਿਹਦੇ ਚੋਗੇ ਦੇ ਥੱਲੇ ਇਹ ਆਪਣੇ ਆਪ ਨੂੰ ਲੁਕਾ ਕੇ ਤੇ ਜਿਹੜਾ ਇਹਦਾ ਆਬਜੈਕਟ ਹੈਗਾ ਵਾ, ਉਹ ਆਬਜੈਕਟ ਹੈਗਾ ਤਾਕਤ ਦੇ ਵਿੱਚ ਲਿਆਂਦਾ ਜਾਵੇ। ਕਿ ਤਾਕਤ ਹੋਣਾ ਹੀ ਆਬਜੈਕਟ ਰਹਿ ਗਿਆ। ਕਹਿਣ ਤੋਂ ਭਾਵ ਹੈਗਾ ਕਿ ਰਾਜਨੀਤੀ ਬਹੁਤ ਪੇਤਲੀ ਹੋ ਗਈ, ਰਾਜਨੀਤੀ ਬਹੁਤ ਪਤਲੀ ਹੋ ਗਈ, ਰਾਜਨੀਤੀ ਇੱਕ ਕੰਟੀਨਿਊਇੰਗ ਪ੍ਰੋਸੈਸ ਹੁੰਦਾ ਵਾ। ਰਾਜਨੀਤੀ ਇੱਕ ਬਹੁਤ ਵੱਡਾ ਇੰਸਟਰੂਮੈਂਟ ਹੈਗਾ ਜਿਹਦੇ ਨਾਲ ਅਸੀਂ ਸਮਾਜ ਸੁਧਾਰ ਲਿਆ ਸਕਦੇ, ਖਾਸ ਕਰਕੇ ਡੈਮੋਕ੍ਰੈਟਿਕ ਸਿਸਟਮ। ਕਿਉਂ ਸਾਡੇ ਵੱਡੇ ਵਡੇਰਿਆਂ ਨੇ ਇਸ ਦੇਸ਼ ਦੇ ਵਿੱਚ ਆਜ਼ਾਦੀ ਲੈਣ ਵਾਸਤੇ ਇੰਨੀਆਂ ਸੈਕਰੀਫਾਈਸਸ ਕੀਤੀਆਂ ਕਿ ਅਸੀਂ ਉਹ ਨਿਜ਼ਾਮ ਬਣਾਈਏ, ਉਹ ਰਾਜਨੀਤੀ ਲੈ ਕੇ ਆਈਏ ਕਿ ਜਿਹਦੇ ਵਿੱਚ ਅਲਟੀਮੇਟਲੀ ਲੋਕ ਜਿਹੜੇ ਹੈਗੇ ਆ ਉਹਦੇ ਸੈਂਟਰ ਦੇ ਵਿੱਚ ਹੋਣ।
ਬਿਲਕੁਲ। ਹੂੰ
ਪਰ ਕੀ ਲੋਕ ਇਹਨਾਂ ਦੇ ਸੈਂਟਰ ਦੇ ਵਿੱਚ ਹੈਗੇ ਆ? ਅਜੇ ਕਿ ਪੰਜਾਬ ਬਹੁਤ ਉਸ ਤਰੀਕੇ ਨਾਲ ਜੀਓਗ੍ਰਾਫੀਕਲ ਤੌਰ ਤੇ ਬਹੁਤ ਛੋਟਾ ਹੋ ਗਿਆ। ਕਹਿਣ ਤੋਂ ਭਾਵ ਹੈ ਕਿ ਜਿਹੜੀ ਬੌਧਿਕ ਸਾਡੀ ਬੈਂਕਰਪਸੀ ਹੈਗੀ ਆ, ਜਾਂ ਜਿਹੜੀ ਸਾਡੀ ਖਾਸ ਕੇ ਵਿਚਾਰ ਦੇ ਤੌਰ ਤੇ ਬੈਂਕਰਪਸੀ ਹੈਗੀ ਆ, ਜਾਂ ਜਿਹੜੀ ਸਾਡਾ ਡਾਇਲੌਗ ਮਿਸ ਹੋ ਜਾਣਾ, ਜਾਂ ਮਾਈ ਵੇ ਆ ਜਾਂ ਹਾਈਵੇ ਆ, ਜਾਂ ਅਸੀਂ ਕਿਸੇ ਨੂੰ ਭਜਾਉਣ ਡਏ ਹੁੰਦੇ ਆ ਤੇ ਜਾਂ ਅਸੀਂ ਉਹ ਤੋਂ ਭੱਜਣ ਡਏ ਹੁੰਦੇ ਆ, ਇਨ ਬਿਟਵੀਨ ਹੈ ਹੀ ਕੁਛ ਨਹੀਂ ਹੈ। ਇਹ ਵਰਤਾਰਾ ਬਣ ਗਿਆ। ਅਸਲ ਦੇ ਵਿੱਚ bjp ਹੋਵੇ, ਅਕਾਲੀ ਹੋਵੇ, ਕਾਂਗਰਸੀ ਹੋਵੇ, ਇਹਨਾਂ ਸਿਸਟਮ ਥੱਲੇ ਲੈਵਲ ਤੇ ਖੋਖਲਾ ਹੋ ਗਿਆ। ਔਰ ਜਿਹੜੀਆਂ ਖਾਸ ਕਰਕੇ ਜਿੱਥੋਂ ਰਾਜਨੀਤੀ ਨੂੰ ਅਸੀਂ ਡਿਵੈਲਪ ਕਰਨਾ ਹੈ, ਪਹਿਲੀ ਗੱਲ ਤਾਂ ਆਪਾਂ ਕਹਿ ਦਈਏ ਕਿ ਘਰ ਜਿਹੜਾ ਹੈਗਾ, ਪਰਿਵਾਰ ਜਿਹੜਾ ਹੈਗਾ, ਉਹ ਰਾਜਨੀਤੀ ਦੀ ਜਿਹੜੀ ਫਸਟ ਜਿਹੜੀ ਫਾਊਂਡੇਸ਼ਨ ਆ, ਕੀ ਪਰਿਵਾਰਾਂ ਨੂੰ ਉਸ ਕਿਸਮ ਦਾ ਉਹਨਾਂ ਦੀ ਸੋਸ਼ਲਾਈਜੇਸ਼ਨ ਹੋ ਰਹੀ ਆ? ਪਹਿਲਾ ਕੰਮ ਹੁੰਦਾ ਉਹਨਾਂ ਦੀ ਸਿਕਿਉਰਿਟੀ ਲਿਆਂਦੀ ਜਾਵੇ, ਉਹਨਾਂ ਨੂੰ ਵਿੱਦਿਆ ਦਿੱਤੀ ਜਾਵੇ, ਉਹਨਾਂ ਨੂੰ ਸਿਆਣੇ ਬਣਾਇਆ ਜਾਵੇ, ਉਹਨਾਂ ਦਾ ਜਿਹੜਾ ਖਾਸ ਕਰਕੇ ਉੱਥੇ ਤਜਰਬਾ ਲਿਆਂਦਾ ਜਾਵੇ। ਅੱਜ ਤੱਕ ਦੇ ਪਿੰਡ ਦੀਆਂ ਪੰਚਾਇਤਾਂ ਨੂੰ ਅਸੀਂ ਅਖਾੜਾ ਬਣਾ ਦਿੱਤਾ, ਸਾਡੀਆਂ ਕੋਆਪਰੇਟਿਵ ਸੁਸਾਇਟੀਜ਼ ਹੁੰਦੀਆਂ ਸੀਗੀਆਂ, ਅਸੀਂ ਉਹਦਾ ਤਹਿਸ ਨਹਿਸ ਸੱਤਿਆ ਕਰਕੇ ਰੱਖ ਦਿੱਤਾ। ਸਾਡੀ ਕਿਤੇ ਵੀ ਜਿਹੜੀ ਪੋਲੀਟੀਕਲ ਮੋਬਿਲਿਟੀ ਦੀ ਅਪਰਚੂਨਿਟੀ ਹੁੰਦੀਆਂ ਸੀ, ਤੇ ਖਾਨਦਾਨੀ ਸਿਸਟਮ ਬਣਾ ਕੇ ਜਿਹੜੀ ਓਪਨ ਡੈਮੋਕ੍ਰੇਸੀ ਨੂੰ, ਓਪਨ ਪਾਰਟੀ ਸਿਸਟਮ ਨੂੰ, ਪਾਰਟੀ ਦੇ ਵਿੱਚ ਵੀ ਇਹੀ ਹੈਗਾ, ਪਿਓ ਤੋਂ ਪੁੱਤ, ਪੁੱਤ ਤੋਂ ਗਾਂਹ, ਅਗਲੇ ਤੋਂ ਅਗਲੇ ਪਾਸੇ ਵੱਲ ਤੁਰਿਆ ਜਾਣ ਡਿਆ ਕੰਮ ਸਾਰੀਆਂ ਪਾਰਟੀਆਂ ਦੇ ਵਿੱਚ। ਔਰ ਇਸੇ ਤਰੀਕੇ ਨਾਲ ਸਾਡਾ ਜਿਹੜੀਆਂ ਹੋਰ ਜਿਹੜੀਆਂ ਇੰਸਟੀਟਿਊਸ਼ਨਸ ਹੈਗੀਆਂ ਉਹਨਾਂ ਦੇ ਉੱਤੇ ਕੰਟਰੋਲ ਬਣਾਤਾ, ਉਹਨੂੰ ਲੈਜੀਟੀਮਾਈਜ਼ ਕਰਤਾ। ਮੈਨੂੰ ਤਾਂ ਕਈ ਵਾਰੀ ਬੜਾ ਹਾਸਾ ਆਉਂਦਾ, ਮੈਂ ਸਵੇਰੇ ਵੀ ਕਿਸੇ ਨਾਲ ਗੱਲ ਕਰਨ ਡਿਆ ਕਿ ਵੇਖੋ ਜੀ, ਡਾਕਟਰ ਦਾ ਮੁੰਡਾ ਡਾਕਟਰ ਬਣ ਜਾਂਦਾ, ਟੀਚਰ ਦਾ ਟੀਚਰ ਬਣ ਜਾਂਦਾ, ਇੰਜੀਨੀਅਰ ਦਾ ਬਣ ਜਾਂਦਾ, ਉਹ ਭਾਈ ਉਹ ਵਿੱਦਿਆ ਲੈ ਕੇ ਆਉਂਦੇ ਆ। ਇਹਨਾਂ 'ਚ ਬਹੁਤ ਵੱਡਾ ਫਰਕ ਕਿ ਉਹ ਇੱਕ ਪ੍ਰੋਪਰ ਟ੍ਰੇਨਿੰਗ ਦੇ ਵਿੱਚੋਂ ਆਉਂਦੇ ਆ।
ਹੂੰ ਹਾਂ
ਕੀ ਤੁਹਾਡਾ ਕੋਈ ਨਿਆਣਾ ਕੋਈ ਬੀਟੈਕ ਹੈਗੀ? ਮੈਨੂੰ ਤਾਂ ਲੱਗਦਾ ਵੀ ਇਹ ਦੇਸ਼ ਦੇ ਵਿੱਚ ਪੋਲਿਟਿਕਸ ਦੀ ਇੱਕ ਬੀਟੈਕ ਕਰਨੀ ਚਾਹੀਦੀ, ਜਿੱਦਾਂ IIM ਵਾਲੇ ਹੈਗੇ ਆ ਜਾਂ ਦੂਸਰੇ ਹੈਗੇ। ਨਹੀਂ ਤੇ ਬਣੀਆ ਦਾ ਪੁੱਤ ਬਣੀਆ ਬਣ ਸਕਦਾ, ਵਪਾਰੀ ਦਾ ਬਣ ਸਕਦਾ, ਪਰ ਉਸ ਪਾਸਿਓਂ ਵਿਦਿਆ ਲੈ ਕੇ ਆਉਂਦਾ ਕਿ ਇੱਥੇ ਉਹ ਪਾਸਾ ਨਹੀਂ ਹੈਗਾ, ਉਹ ਪਾਸਾ ਮਿਸਿੰਗ ਆ। ਪੁਆਇੰਟ ਇਹ ਹੈਗਾ ਹੁਣ ਇਸ ਵੇਲੇ ਕਿ ਲੋਕ ਜਿਹੜੇ ਆ ਬਹੁਤ ਜ਼ਿਆਦਾ ਡਿਸਇੰਟਰਸਟਡ ਹੋ ਗਏ।
ਹੂੰ
ਲੋਕਾਂ ਲਈ ਇਹ ਬਹੁਤ ਵੱਡੀ ਜਿਹੜੀ ਹੈਗੀ ਇਹਨਾਂ ਤੇ ਬੇਵਿਸ਼ਵਾਸੀ ਹੋ ਗਈ। ਤੁਸੀਂ ਦੇਖਿਆ ਇਹਨਾਂ ਦੇ ਮਗਰ ਵੀ ਪੈਣੇ ਸ਼ੁਰੂ ਹੋ ਗਏ। ਮੈਂ ਉਸ ਦਿਨ ਵੀ ਕਿਹਾ ਸੀਗਾ ਬਹੁਤ ਮਾੜਾ ਵਰਤਾਰਾ ਵਾ। ਤੁਸੀਂ ਕਿਸੇ ਦੇ ਨਾਲ ਆਰਗੂ ਨਾ ਕਰਨ ਦੀ ਬਜਾਏ ਉਹਨੂੰ ਪ੍ਰੋਟੈਸਟ ਕਰੀ ਜਾਣਾ, ਪਰ ਦੂਸਰਾ ਪਾਸਾ ਸੁਣਦਾ ਕੋਈ ਨਹੀਂ। ਸਾਡਾ ਸਿਸਟਮ ਇੰਨਾ ਬੇਸ਼ਰਮ ਹੋ ਚੁੱਕਾ ਵਾ ਕਿ ਵਾਇਲੈਂਸ ਹੀ ਜਿਹੜੀ, ਸੌਰੀ, ਜਿਹੜੀ ਆਵਾਜ਼ ਲੋਕਾਂ ਦੀ ਆ, ਜਿੰਨਾ ਚਿਰ ਉਹ ਥੋੜਾ ਖੜਕਾ ਬੜਕਾ ਨਹੀਂ ਕਰਦੇ ਓਨਾ ਚਿਰ ਗੱਲ ਹੀ ਨਹੀਂ ਸੁਣਦਾ।
ਗੱਲ ਹੀ ਨਹੀਂ ਸੁਣੀ ਜਾਂਦੀ।
ਜਿੰਨਾ ਮਰਜ਼ੀ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਮੈਮੋਰੈਂਡਮ ਦੇਈ ਚਲੋ, ਉਹਨਾਂ ਨੂੰ ਚਿੱਠੀਆਂ ਪਾਈ ਚਲੋ, ਉਹਨਾਂ ਅਗਾੜੀ ਹੱਥ ਜੋੜੀ ਚਲੋ, ਕੋਈ ਪਰਵਾਹ ਹੀ ਨਹੀਂ ਕਰਦਾ।
ਬਿਲਕੁਲ।
ਉਦੋਂ ਥੋੜੀ ਬਹੁਤੀ ਗੱਲ ਸੁਣਦੇ ਆ ਜਦੋਂ ਲੋਕੀ ਕਹਿੰਦੇ ਵੀ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਰਿਹਾ।
ਹੂੰ
ਔਰ ਚਾਰਾ ਤੇ ਕੀ ਹੋ ਸਕਦਾ ਉਹਨੇ ਹੱਥੇ ਲੋਕਾਂ ਕੋਲ? ਤਾਂ ਗੁਰੂ ਗੋਬਿੰਦ ਸਿੰਘ ਨੇ ਵੀ ਕਹਿ ਦਿੱਤਾ ਸੀਗਾ ਵੀ ਭਾਈ ਜੇ ਨਹੀਂ ਚਾਰਾ ਰਹਿੰਦਾ ਤੇ ਫਿਰ ਤੁਸੀਂ ਇਹਨਾਂ ਨੂੰ ਸਿੱਧੇ ਹੋ, ਫਿਰ ਇਦਾਂ ਹੀ ਤੁਹਾਡੀ ਗੱਲ ਸੁਣਨਗੇ। ਮੇਰਾ ਕਹਿਣ ਤੋਂ ਭਾਵ ਆ ਕਿ ਸਾਰੇ ਵਰਤਾਰੇ ਦੇ ਵਿੱਚ, ਚਾਹੇ ਉਹ ਪੰਥਕ ਮੁੱਦੇ ਆ, ਚਾਹੇ ਸਮਾਜਿਕ ਮੁੱਦੇ ਆ, ਚਾਹੇ ਦੂਸਰੇ, ਦਾਅ ਲਾਉਣ ਵਾਲੀ ਰਾਜਨੀਤੀ ਆ। bjp ਦੇਖ ਰਹੀ ਆ, ਪਰ ਸਾਰੇ ਪਾਸਿਓਂ ਦੇਖ ਰਹੀ ਆ। ਔਰ ਸਭ ਨੂੰ ਪਤਾ ਹੈ ਕਿ ਜਿਹੜੇ ਇੱਥੋਂ ਦੇ ਪੋਲੀਟੀਕਲ ਐਕਟਰਸ ਹੈਗੇ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਰਾਜਨੀਤੀ ਦੇ ਵਿੱਚ ਬਹੁਤ ਐਕਟਿਵ ਹੈਗੇ ਆ, ਕੁਝ ਨੂੰ ਛੱਡ ਕੇ ਕਿਸੇ ਦਾ ਵਿਚਾਰਧਾਰਕ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਜਾਂ ਰਾਜਨੀਤਿਕ ਤੌਰ ਤੇ, ਜੇ ਮੈਂ ਪੰਜਾਬੀ ਚ ਕਹਾਂ, ਦੀਨ ਧਰਮ ਨਹੀਂ ਹੈਗਾ ਕਿ ਜੇ ਉੱਥੇ ਖੜਾ ਹੈ ਉੱਥੇ ਖੜਾ ਰਹੂਗਾ ਜਾਂ ਆਉਣ ਵਾਲੇ ਲੰਮੇ ਸਮੇਂ ਤੱਕ ਲੋਕਾਂ ਨਾਲ ਜੁੜਿਆ ਰਹੂਗਾ।
ਨਹੀਂ ਹੈ। ਹੂੰ ਹੂੰ
ਪਤਾ ਨਹੀਂ ਇਹਨਾਂ ਲੈਣਾ ਕੀ ਹੈ। 5 ਸਾਲ 7 ਸਾਲ ਕਿੰਨੇ ਮੰਤਰੀ, ਕਿੰਨੇ MLA ਹੋ ਗਏ, ਲੋਕੀ ਉਹਨਾਂ ਨੂੰ ਯਾਦ ਕਰਦੇ ਆ ਜਿਹੜੇ ਕਿਸੇ ਨਾ ਕਿਸੇ ਤੇਜਾ ਸਿੰਘ ਸੁਤੰਤਰ ਨੂੰ ਯਾਦ ਕਰਦੇ ਆ ਅੱਜ ਕੱਲ੍ਹ। ਕੀ ਕਿੱਡਾ ਵੱਡਾ ਜਿਹੜਾ ਉਹਨਾਂ ਦਾ, ਜਿੱਥੇ ਵੀ ਤੁਸੀਂ ਜਾਓ ਕਿੰਨੇ ਇਸ ਕਿਸਮ ਦੇ ਲੋਕ ਆਉਂਦੇ, ਇਹਨਾਂ ਨੂੰ ਕੌਣ ਦੱਸੂਗਾ? ਲੋਕਾਂ ਨੂੰ ਵੀ ਥੋੜਾ ਜਿਹਾ ਮੈਨੂੰ ਲੱਗਦਾ ਬਾਰ-ਬਾਰ ਵੀ ਥੋੜਾ ਜਿਹਾ ਹੋਰ ਤਰੀਕੇ ਨਾਲ ਸੋਚਣ ਦੀ ਲੋੜ ਹੈਗੀ ਆ।
ਹੂੰ
ਤਜਰਬੇ ਜੇ ਕਰਨਾ ਕੋਈ ਤਜਰਬਾ ਤੇ ਉਹ ਤਜਰਬਾ ਸੋਚ ਸਮਝ ਕੇ ਕੀਤਾ ਜਾਵੇ, ਨਹੀਂ ਤਾਂ ਫਿਰ ਇਹ 0 + 0 + 0 ਪੰਥਕ ਹੋ ਜਾਊਗਾ, ਦੂਸਰਾ ਕਰ ਦੂਗਾ, ਤੀਸਰਾ ਕਰ ਦੂ। ਅਲਟੀਮੇਟਲੀ ਲੋਕ ਜਿਹੜੇ ਆ ਉਸੇ ਜ਼ੀਰੋ ਦੇ ਫਾਈਨਲ ਦੇ ਵਿੱਚ ਹੀ, ਉਸੇ ਘੇਰੇ ਦੇ ਵਿੱਚ ਹੀ ਰਹਿ ਜਾਣਗੇ। ਇਹ ਆਪਣੀਆਂ ਗੱਲਾਂ ਕਰੀ ਜਾਣਗੇ ਤੇ ਗੱਲ ਅੱਗੇ ਤੁਰੀ ਜਾਊਗੀ।
ਜੀ।